ਪੁਲਿਸ ਥਾਣਿਆਂ 'ਚ ਬੰਬ ਸਿੱਟੇ ਜਾ ਰਹੇ ਔਰ ਕਲੀਅਰਲੀ ਕਲੇਮ ਕੀਤਾ ਜਾ ਰਿਹਾ ਵੇਟ ਐਂਡ ਵਾਚ ਸਾਡੀ ਅਗਲੀ ਮੂਵ ਲਈ ਵੇਟ ਕਰੋ ਚੇਤਾਵਨੀ ਦਿੰਦੇ ਆ ਪੰਜਾਬ ਪੁਲਿਸ ਨੂੰ ਸਮਾਂ ਦਿੰਦੇ ਆ ਕਿ ਕਰ ਲਓ ਜੋ ਕੁਝ ਕਰਨਾ ਹੈ ਡੀਜੀਪੀ ਸਾਹਿਬ ਤੁਸੀਂ ਤੇ ਤੁਹਾਡੇ ਚੀਫ ਮਿਨਿਸਟਰ ਹੋਮ ਮਿਨਿਸਟਰ ਨੇ ਬਿਆਨ ਦਿੱਤਾ ਕਿ ਇਹ ਇੰਟਰਵਿਊ ਉੱਥੇ ਹੋਈ ਨਹੀਂ ਇੰਨਾ ਝੂਠ ਤੁਸੀਂ ਕੇਸ ਬੇਸਿਸ ਤੇ ਬੋਲ ਗਏ ਇਹਨਾਂ ਨੂੰ ਜਵਾਬ ਨਹੀਂ ਆਇਆ 21 ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ ਆਪੋਜੀਸ਼ਨ ਦੇ ਕੈਂਡੀਡੇਟ ਲੋਕ ਆਪ ਗੰਭੀਰ ਨਾ ਰਹੇ ਇੱਥੇ ਪੁਲਿਸ ਦਾ ਡੰਡਾ ਚੱਲਦਾ ਡੰਡਾ ਤੰਤਰ ਦੀ ਵੋਟ ਪੈਣੀ ਆ ਲੋਕਤੰਤਰ ਦੀ ਵੋਟ ਨਹੀਂ ਪੈਣੀ ਇੰਡਸਟਰੀਏ ਥੋਪਾ ਜਰੀਆ ਲਾਅ ਔਰਡਰ ਉਹਨਾਂ ਤੋਂ ਕੰਟਰੋਲ ਨਹੀਂ ਪੰਜਾਬ ਕਰ ਜਾਈ ਆ ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ ਵੋਟਰਾਂ ਦੇ ਕੋਲ ਨੂੰ ਆਸ ਤੋਂ ਵੋਟਸ ਆਜ ਆਫਟਰ ਅ ਲੌਂਗ ਵੇਟ ਜਿਹੜੀ ਲੋਕਤੰਤ੍ਰਿਕ ਪ੍ਰਕਿਰਿਆ ਚ ਕਾਰਪੋਰੇਸ਼ਨ ਦੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀ ਸਰਕਾਰ ਕਰਾਉਣ ਤੋਂ ਭੱਜ ਰਹੀ ਸੀ ਆਫਟਰ ਦੀ ਆਨਰੇਬਲ ਹਾਈ ਕੋਰਟਸ ਆਰਡਰ ਇਹ ਇਲੈਕਸ਼ਨ ਹੋ ਰਹੀ ਆ ਸੋ ਮੈਂ ਅੱਜ ਤੁਹਾਡੇ ਸ਼ਹਿਰ ਲੁਧਿਆਣੇ ਆਇਆ ਜਿੱਥੇ ਮੈਂ ਲੋਕਾਂ ਨੂੰ ਅਪੀਲ ਕਰਦਾ ਐ ਕਿ ਉਹ ਤੁਸੀਂ ਆਪ ਦੇ ਲਈ ਵੋਟ ਪਾਉਣੀ ਹੈ ਬਦਲ ਆਵਲੀ ਤਾਂ ਇੱਕ ਵਾਰੀ ਪਾ ਕੇ ਵੇਖ ਲਿਆ ਮੈਨੂੰ ਲੱਗਦਾ ਸਾਰੇ ਹੱਤ ਲਾਲ ਆ ਵੇਖਦੇ ਕਿ ਸਾਡੇ ਨਾਲ ਬਣੀ ਕੀ ਕਿਉਂਕਿ ਅੱਜ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਪੰਜਾਬ ਦੇ ਇਟ ਰਿਮਾਈਂਡਸ ਅਸ ਜਦੋਂ 80 ਤੇ 90 ਦੇ ਉਹ ਦਹਾਕਾ ਜਦੋਂ ਜਿਵੇਂ ਸੂਰਜ ਛਿਪਦਾ ਸੀ ਲੋਕ ਆਪਦੇ ਘਰਾਂ ਤੋਂ ਬਾਹਰ ਜਾਣ ਤੋਂ ਡਰਦੇ ਸਨ 22 ਸਾਲ ਹੋ ਗਏ ਭਗਵੰਤਪਨ ਸਾਹਿਬ ਨੂੰ ਔਰ 2.5 ਪੌਣੇ 3 ਸਾਲਾਂ ਚ ਜਿੱਥੇ ਪੰਜਾਬ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਪੰਜਾਬਜ਼ ਇਕਨੋਮਿਕ ਹੈਲਥ ਫਿਸਕਲ ਹੈਲਥ ਇੱਕ ਬਿਮਾਰੂ ਇਨਸਾਨ ਵਾਂਗੂ ਆ ਜਿਹੜਾ ਵੈਂਟੀਲੇਟਰ ਤੇ ਆਈਸੀਯੂ ਚ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਵੀ ਵੈਸੇ ਹੋ ਗਏ ਪਿਛਲੇ 10-15 ਦਿਨਾਂ ਚ ਅੱਜ ਦਾ ਕਲਾ ਨੌਰ ਦਾ ਬਲਾਸਟ 7ਵਾਂ 8ਵਾਂ ਬਲਾਸਟ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਕਾਬਲ ਪੁਲਿਸ ਭਗਵੰਤ ਮਾਨ ਦੇ ਬਦਲਾਵ ਚ ਆਪ ਦੀ ਕੁਰਸੀ ਨੂੰ ਬਚਾਉਣ ਤੱਕ ਸੀਮਿਤ ਹੋ ਗਈ ਹੈ ਕਿ ਜਿਹੜਾ ਇੱਕ ਬੌਮ ਬਲਾਸਟ ਨੂੰ ਕਹਿੰਦੇ ਆ ਕਿ ਟਾਇਰ ਦਾ ਬਲਾਸਟ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇੱਕ ਬਾਰਡਰ ਸਟੇਟ ਤੇ ਜਿਸ ਤਰੀਕੇ ਦੀ ਆਰਮਜ਼ ਇਮਿਊਨੇਸ਼ਨ ਡਰੋਨਸ ਡਰੱਗਸ ਔਰ ਹੁਣ ਆਈਐਸਆਈ ਵੱਲੋਂ ਜਾਂ ਐਂਟੀ ਨੈਸ਼ਨਲ ਫੋਰਸੇਸ ਵੱਲੋਂ ਪੁਲਿਸ ਥਾਣਿਆਂ 'ਚ ਬੰਬ ਸਿੱਟੇ ਜਾ ਰਹੇ ਔਰ ਕਲੀਅਰਲੀ ਕਲੇਮ ਕੀਤਾ ਜਾ ਰਿਹਾ ਹੈ वेट एंड वॉच ਸਾਡੀ ਅਗਲੀ ਮੂਵ ਲਈ ਵੇਟ ਕਰੋ ਵਾਰਨਿੰਗ ਦਿੰਦੇ ਆ ਚੇਤਾਵਨੀ ਦਿੰਦੇ ਆ ਪੰਜਾਬ ਪੁਲਿਸ ਨੂੰ ਸਮਾਂ ਦਿੰਦੇ ਆ ਕਿ ਕਰ ਲਓ ਜੋ ਕੁਝ ਕਰਨਾ ਹੈ ਮਗਰ ਹਾਲਾਤ ਏਡੇ ਮਾੜੇ ਆ ਸਾਡੇ ਹੋ ਮੰ ministr ਦੇ ਕੀ ਕੈਨਟ ਇਵਨ ਗਿਵ ਅ ਪ੍ਰੋਪਰ ਰਿਸਪੌਂਸ ਅਰੋਧਾ ਕਾਰਨ ਹੈ ਲਾਰੈਂਸ ਬਿਸ਼ਨੋਈ ਇੰਟਰਵਿਊ ਆਨਰੇਬਲ ਹਾਈ ਕੋਰਟ ਨੂੰ ਇਹ ਕਹਿਣਾ ਪਿਆ ਪੁੱਛਣਾ ਪਿਆ ਕਿ ਔਨ ਵਾਟ ਬੇਸਿਸ ਡੀਜੀਪੀ ਸਾਹਿਬ ਤੁਸੀਂ ਤੇ ਤੁਹਾਡੇ ਚੀਫ ਮਿਨਿਸਟਰ ਓ ਮਿਨਿਸਟਰ ਨੇ ਬਿਆਨ ਦਿੱਤਾ ਕਿ ਇਹ ਇੰਟਰਵਿਊ ਇੱਥੇ ਹੋਈ ਨਹੀਂ ਇੰਨਾ ਝੂਠ ਤੁਸੀਂ ਕੇਸ ਬੇਸਿਸ ਤੇ ਬੋਲ ਗਏ ਇਹਨਾਂ ਨੂੰ ਜਵਾਬ ਨਹੀਂ ਆਇਆ ਅੱਜ ਇਹ ਰਿੱਟਾ ਵੀ ਜੇ ਹਾਈ ਕੋਰਟ ਜਾਣ ਗਿਆ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਟਾਇਰ ਪਾਟੇ ਆ ਸ਼ਾਇਦ ਪਹਿਲੀ ਵਾਰ ਹੀ ਹੋਇਆ ਪੰਜਾਬ 'ਚ ਕਿ ਟਾਇਰ ਪਾਟੇ ਦਾ ਜੱਜਾ ਵੀ ਡੀਜੀਪੀ ਸਾਹਿਬ ਆਪ ਲੈਣ ਜਾ ਰਹੇ ਪੁਲਿਸ ਸਟੇਸ਼ਨ 'ਚ ਲਾਅ ਐਂਡ ਆਰਡਰ ਲਾਗੂ ਹੁੰਦਾ ਸੀ ਉਹ ਤਾਂ ਸੁਣਿਆ ਪਹਿਲੀ ਵਾਰੀ ਸੁਣਿਆ ਪਤਾ ਨਹੀਂ ਟਾਇਰ ਪੰਚਰ ਦੀ ਦੁਕਾਨ ਖੋਲ ਛੱਡੀ ਆ 11 12 ਵਜੇ ਕਦੇ 3 ਵਜੇ ਕਪਤਾਨੀ ਕਿਹੜੀ ਹਵਾ ਭਰਨੀ ਸ਼ੁਰੂ ਕਰਦੇ ਆ ਕਿਹੜਾ ਕੰਪਰੈਸਰ ਲਾਇਆ ਉੱਥੇ ਕੀ ਮੁੜ ਕੇ ਇਹ じゃ ਖੜਕਾ ਹੁੰਦਾ ਕਿ ਨਾਲ ਦੇ ਘਰਾਂ ਦੀਆਂ ਖਿੜਕੀਆਂ ਤੇ ਗੋਡਜਾਂਤੀਆਂ ਨੇ ਘਰਾਂ 'ਚ ਦਰੇੜ ਆ ਜਾਂਦੀ ਐ ਬੁਰਾ ਹਾਲ ਹੋ ਜਾਂਦਾ ਤੇ ਸਾਡੇ ਆਲੇ ਕਹਿੰਦੇ ਨਹੀਂ ਕੋਈ ਫਿਕਰ ਨਾ ਕਰੋ ਟਾਇਰ ਹੀ ਪਾਟਿਆ ਭਗਵੰਤ ਮਾਨ ਸਾਹਿਬ ਸਾਨੂੰ ਤਾਂ ਡਰੇ ਲੱਗਦਾ ਕਿਥੇ ਥੋਡੇ ਨਾ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਆਵਾਜਹੀ ਭਰ ਦੇਵੇ ਤੇ ਟਾਇਰ ਕਿਥੇ ਸੀਐਮਾ ਉਸ ਨਾਲ ਪਾੜ ਦੇ ਕੋਈ ਫੇਰ ਕੀ ਕਵਾਂਗੇ ਲੋਕਾਂ ਨੂੰ ਸੋ ਅੱਜ ਲਾਅ ਐਂਡ ਆਰਡਰ ਪੰਜਾਬ ਸਟੇਟ ਬਾਰਡਰ ਸਟੇਟ ਤੇ ਇੰਡੋਪਾਕ ਬਾਰਡਰ ਤੇ ਸਿਚੁਏਟਿਡ ਸਟੇਟ ਦੇ ਮਾੜੇ ਹਾਲਾਤ ਇੰਡਸਟਰੀ ਭੱਜੀ ਜਾ ਰਹੀ ਹੈ ਡਵੈਲਪਮੈਂਟ ਹੋ ਨਹੀਂ ਰਹੀ ਕਰਜਾਈ ਪੰਜਾਬ ਹੈ ਧਰਨਾ ਕੈਪੀਟਲ ਬਣ ਗਿਆ ਮੁਲਾਜ਼ਮ ਨੌਜਵਾਨ ਵਪਾਰੀ ਦੁਕਾਨਦਾਰ ਖੇਤ ਮਜ਼ਦੂਰ ਆਪ ਦੇ ਹੱਕ ਦੀ ਮੰਗ ਕਰਦਾ ਮਗਰ ਮੁੱਖ ਮੰਤਰੀ ਕਹਿੰਦਾ ਖਾਦੀ ਪੀਤੀ ਚ 올 ਇਸ ਵੈਲ ਔਰ ਮੈਨੂੰ ਇਸ ਗੱਲ ਦੀ ਚਿੰਤਾ ਹੁੰਦੀ ਔਰ ਮੈਂ ਆਸ ਕਰੂੰਗਾ ਉਮੀਦ ਕਰੂੰਗਾ that people of punjab cannot be run by remote controls ਇਹ ਆਪ ਦਾ ਫੈਸਲਾ ਆਪ ਕਰੋਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਰਖੇਸ਼ ਧਰਤੀ ਹੈ ਸ਼ਹੀਦਾ ਦੀ ਧਰਤੀ ਹੈ ਬਲਦਾਨ ਦੀ ਧਰਤੀ ਹੈ ਐਨ ਐਮ ਐਲ اے ਫਰੋਮ ਦਿੱਲੀ ਐਨ ਐਮ ਐਲ اے ਨਾਟ ਦ ਚੀਫ ਮਿਨਿਸਟਰ ਕੇਜਰੀਵਾਲ ਇਸ ਜਸਟ ਐਨ ਐਮ ਐਲ اے ਔਰ ਨਾਟ ਅ ਫੁੱਲ ਸਟੇਟ ਆਲਸੋ ਉਹ ਨਹੀਂ ਦੱਸੂਗਾ ਪੰਜਾਬ ਕਿਵੇਂ ਚੱਲਣਾ ਔਰ ਪੰਜਾਬ ਨੂੰ ਸਿਰਫ ਤੇ ਸਿਰਫ ਲੁੱਟਣ ਵਾਸਤੇ ਨਹੀਂ ਇਹਨਾਂ ਨੇ ਬਣਾਇਆ ਇਹ ਸਟੇਟ ਚ ਆਪਦਾ ਰਾਜ ਕਿ ইস্ট ਇੰਡੀਆ ਕੰਪਨੀ ਵਾਂਗੂ ਜਿਵੇਂ ਗੋਰੇ ਲੁੱਟਦੇ ਸੀ ਅੱਜ ਆਮ ਆਦਮੀ ਪਾਰਟੀ ਵੀ ਪੰਜਾਬ ਨੂੰ ਪੰਜਾਬ ਦੇ ਰਿਸੋਰਸਸ ਨੂੰ ਪੰਜਾਬ ਦੀ ਵੈਲਥ ਨੂੰ ਸਿਰਫ ਪਲੰਡਰ ਕਰ ਰਹੀ ਹੈ ਲੁੱਟ ਰਹੀ ਹੈ ਕਿ ਜਿਵੇਂ ਅਸੀਂ ਦਿੱਲੀ ਦੀ ਆਪ ਦੀ ਇਲੈਕਸ਼ਨ ਲੜ ਲਈਏ ਸੋ ਇਹ ਸਾਰੇ ਮੁੱਦੇ ਲੈ ਕੇ ਭਾਈ ਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ ਔਰ ਪੰਜਾਬ ਦੀ ਖੇਤਰੀ ਪਾਰਟੀ ਰੀਜਨਲ ਪਵਾਜ ਪੰਜਾਬ ਪੰਜਾਬੀ ਪੰਜਾਬੀਅਤ ਆਪਣੀ ਆਵਾਜ਼ ਬੁਲੰਦ ਕਰੋ ਔਰ ਆਈ ਥਿੰਕ ਇਹ ਕਾਰਪੋਰੇਸ਼ਨ ਇਲੈਕਸ਼ਨ ਤੋਂ ਇੱਕ ਨਮਾਜ਼ ਸੰਕੇਤ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਾਮਯਾਬ ਕਰਨ ਦੇ ਜ਼ਿੰਮੇਵਾਰੀ ਲੋਕ ਨਿਭਾਉਣ ਤੁਹਾਡੇ ਸਵਾਲ ਜੀ ਸਵਾਲ ਹੈ ਜੀ ਇਕਦਾ ਅੱਜ ਇਹਦੇ ਨੂੰ ਹਟਵਾ ਸਵਾਲ ਹੈ ਜੀ ਬੜਾ ਤੁਸੀਂ ਦੱਸੋ ਅੱਜ ਜਿੱਥੇ ਅੰਦਰ ਕੋਲ ਅਰਬੀ ਤੋਂ ਫੋਮਾ ਵਾਪਸ ਲੈਣੀ ਹੈ ਹਾਂ ਜੀ ਜਿੱਥੇ ਕੋਲ ਜਿੱਥੇ ਕੋਲ ਅੱਜ ਫੋਮਾ ਵਾਪਸ ਲੈਣੀ ਮੈਨੂੰ ਤਾਂ ਪਤਾ ਨਹੀਂ ਜੀ ਮੈਨੂੰ ਚਲੋ ਇਸ ਤਰ੍ਹਾਂ ਜੀ ਮੁੱਲਾਪੂਰੀ ਸਾਹਿਬ ਜਿਹੜੀ ਗੱਲ ਦੀ ਮੇਰੇ ਕੋਲ ਹਲੇ ਖਬਰ ਨਹੀਂ ਨਾ ਉਹ ਖਬਰ ਨਹੀਂ ਮੈਂ ਖਬਰ ਬਣਾ ਸਕਦਾ ਮੇਰੇ ਕੋਲ ਹਲੇ ਖਬਰ ਆਹੀ ਕੋਈ ਨਹੀਂ ਮੈਂ ਐਵੇਂ ਕੁਝ ਕਹਿ ਦਿਆ ਉਹਦੋਂ ਬਾਕੀ ਸੀਗੇ ਮਤਲਬ ਇਹਦਾ ਅਸਰ ਹੀ ਬਹੁਤ ਇਹ ਦੇਖੋ ਇੱਕ ਮੈਂ ਬੇਨਤੀ ਕਰਾਂ ਜੀ ਛੋਟਾ ਮੂੰਹ ਵੱਡੀ ਗੱਲ ਨਾ ਮੇਰੀ ਉਹ ਹੈਸੀਅਤ ਹੈ ਨਾ ਮੇਰੀ ਉਹ ਕਾਬਲੀਅਤ ਹੈ ਚਿਹਦਾਰ ਸਾਹਿਬ ਅਕਾਲ ਤਖਤ ਸਾਹਿਬ ਸਿੰਘ ਸਹਿਬਾਨ ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ ਔਰ ਸਤਕਾਰ ਇਸ ਲਈ ਆ ਕਿਉਂਕਿ ਉਹ ਗੁਰੂ ਦੇ ਤਖਤ ਤੇ ਬਿਰਾਜਮਾਨ ਮਗਰ ਏਡੀ ਵੱਡੀ ਥਾਂ ਤੇ ਬਹਿ ਕੇ ਏਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ ਨਾ ਚੀਜ਼ ਗੁਨੇਗਾਰ ਦੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਬਲੀ ਸੋਣੀ ਹੋ ਜਿੱਡਾ ਬੰਦੇ ਦਾ ਰਤਬਾ ਵੱਡਾ ਨਾ ਜੀ ਉਹਨੇ ਉਹਦੇ ਬੋਲ ਚੰਗੇ ਔਰ ਇਹ ਤਾਂ ਗੁਰੂ ਦੇ ਬੰਦੇ ਨੇ ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ ਮੈਂ ਤਾਂ ਕਹਿ ਸਕਦਾ ਮੇਰੇ ਅਰਕਾ ਗੁਸਤਾਖੀ ਵੀ ਕਰ ਸਕਦਾ ਮਗਰ ਸਿੰਘ ਸਹਿਬਾਨਾ ਨੂੰ ਜਹੇਦਾਰ ਸਹਿਬਾਨ ਨੂੰ ਨਹੀਂ ਸ਼ੋਭਦੀ ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ ਤੇ ਫਿਰ ਹਾਊ ਡੂ ਯੂ ਸੇ ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕੌਰ ਰਿਕਾਰਡ ਕੀਤੀ ਗਈ ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ ਇਹ ਕਿ ਮਤਲਬ ਇਹ ਕਿਹੜਾ ਮਤਲਬ ਨਮਾ ਨਜਾਮ ਸ਼ੁਰੂ ਹੋ ਗਿਆ ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਹੈ ਜੀ ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ ਮੈਂ ਤਾਂ ਆਪ ਵੱਧ ਦਾ ਘਾਟਾ ਬੜੀ ਹਰੀ ਬੋਲ ਗਿਆ ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ ਹੈ ਜਿਹੜੇ ਇਸ ਸਤਕਾਰਕ ਪੋਜੀਸ਼ਨ ਤੇ ਬੈਠੇ ਆ ਜ਼ਿੰਮੇਵਾਰੀ ਥਾਂ ਤੇ ਬੈਠੇ ਆ ਉਹ ਤਾਂ ਰੱਬ ਦੇ ਬੰਦੇ ਆ ਔਰ ਜਿੰਨੀ ਸੋਹਣੀ ਗੱਲ ਕਰਨਗੇ ਜਿੰਨੀ ਪਿਆਰ ਨਾਲ ਜਿੰਨੀ ਹਲੀਮੀ ਨਾਲ ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਪੁਰੀ ਸਾਹਿਬ ਹੁਣ ਕਿਹੜਾ ਆਰਡਰ ਆਇਆ ਫਰਮਾਨ ਆਇਆ ਤੇ ਸਮਾਂ ਦੱਸੂਗਾ ਜੀ ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਆ ਜੀ ਜੀ ਸੇਬ ਨੋਮੀਨੇਸ਼ਨ ਸਾਈਂਡ ਟੂ ਲੈ ਕੇ ਕੀ ਹੋਇਆ ਬੰਲੀ ਜਲਦੀ ਜੀ ਪ੍ਰੋਕਲ 34 ਨੋਮੀਨੇਸ਼ਨ ਰੱਦ ਹੋ ਗਿਆ ਜਾਂ ਫਿਰ ਇੱਥੇ ਜਾ ਸਕੇ ਔਰ ਸਰਕਾਰ ਕਰੀ ਕਿਸੇ ਜਿਹੜਾ ਚਨਾਬ ਕਰਾ ਰਹੇ ਆ ਇਹਦੇ ਬਾਰੇ ਕੀ ਤੁਹਾਡਾ ਕੀ ਕਹਿਣਾ ਹੈ ਇਹ ਤੁਸੀਂ ਮੋਰਟੀ ਜੀ ਗੱਲ ਤੇ ਸਮਝ ਲਓ ਜੀ ਪੰਚਾਇਤੀ ਚੋਣਾਂ ਵੀ ਹੋਈਆਂ ਸੀ ਉਹਦੇ ਚ ਹੀ ਸੀਰੀਅਸਨੈਸ ਸਰਕਾਰ ਦੀ ਤੁਸੀਂ ਵੇਖ ਲਓ ਉਹਦੇ ਚ ਇੱਕ ਸਰਕਾਰ ਦੀ ਕਾਰਗੁਜ਼ਾਰੀ ਇਤੋ ਹੀ ਸ਼ੋ ਹੁੰਦੀ ਆ ਇਹ ਇਲੈਕਸ਼ਨ ਵੀ ਨਹੀਂ ਕਰਾਉਂਦੇ ਸੀ ਜੇ ਉਹ ਵੀ ਕਰਾਈ ਸਰਪੰਚੀ ਦੀ ਕੁੱਟ ਕੋ ਡੰਡੇ ਨਾਲ ਕਰਾਈ ਲੋਕ ਹਾਈ ਕੋਰਟ ਗਏ ਸੁਪਰੀਮ ਕੋਰਟ ਗਏ ਕਿਉਂ ਗਏ ਕਿਉਂਕਿ ਦੇਵਾ नॉट ਅਲਾਉਡ ਟੂ ਫਾਈਲ ਦਾ ਨਾਮਿਨੇਸ਼ਨ ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ ਆਮ ਗਿਵਿੰਗ ਅ ਸਟਰਨ ਵਾਰਨਿੰਗ ਕਿ 21 ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ ਆਪੋਜੀਸ਼ਨ ਦੇ ਕੈਂਡੀਡੇਟ ਲੋਕ ਆਪ ਗੰਭੀਰ ਨਾ ਰਹੇ ਇੱਥੇ ਪੁਲਿਸ ਦਾ ਡੰਡਾ ਚੱਲਣਾ ਡੰਡਾ ਤੰਤਰ ਦੀ ਵੋਟ ਪਹਿਣੀ ਹੈ ਲੋਕਤੰਤਰ ਦੀ ਵੋਟ ਨਹੀਂ ਪਹਿਣੀ ਬੱਦ ਤੋਂ ਬੱਦ ਧੱਕਾ ਕਰਨ ਦੇ ਮੂਡ 'ਚ ਹੈ ਸਰਕਾਰ ਹੁੱਕ ਬਾਏ ਹੁੱਕ ਕੁਰੁਕ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ ਔਰ ਮੈਂ ਸਮਝਦਾ ਜਦੋਂ ਇਹ ਮਾਨਸਿਕਤਾ ਉਦੋਂ ਸਰਕਾਰਾਂ 'ਚ ਆਉਂਦੀ ਹੈ ਵੈਨ ਦੇ ਰੈਲਾਈਜ਼ ਵਿਦੀਨ ਥੈਮਸੈਲਵ ਆਪਣੇ ਆਪ ਨੂੰ ਇਹ ਅਹਿਸਾਸ ਹੋਇਆ ਹੁੰਦਾ ਕਿ ਯਾਰ ਕੰਮ ਤਾਂ ਕੋਈ ਕੀਤਾ ਨਹੀਂ ਵੋਟ ਕਾਦੀ ਮੰਗਾਗੇ ਵੋਟ ਤਾਂ ਨਹੀਂ ਤਾਂ ਲੋਕ ਹੱਥੀ ਦੇ ਕੇ ਜਾਂਦੇ ਕਿ ਭਾਈ ਤੁਹਾਡੇ ਕੰਮ ਇੰਨੇ ਚੰਗੇ ਪਾ ਚੀਫ ਮਿਨਿਸਟਰ ਸਾਹਿਬ ਦੀ ਤਾਂ ਖਬਰ ਇੰਨੀ ਕੀ ਲੱਗਦੀ ਹੈ ਕਿ ਜਰਮਨੀ ਦੇ ਜਹਾਜ਼ ਤੋਂ ਨਹੀਂ ਚੜ ਸਕੇ ਜਰਮਨੀ ਵਾਲਿਆਂ ਨੇ ਲਾਤਾ ਜਾਂ ਆਪਦੇ ਜਹਾਜ਼ ਤੋਂ ਤੋਤਰੇ ਤੇ ਡਿੱਗ ਗਏ ਤੇ ਆਪਦੇ ਫੀਤੇ ਬਣਵਾਉਣ ਅਪੋਲੋ ਹਸਪਤਾਲ ਜਾਣਾ ਪੈ ਗਿਆ ਮਤਲਬ ਸਾਡੇ ਵਾਲੀ ਦੇ ਤਾਂ ਖਬਰ ਹੀ ਪੁੱਠੀ ਆਉਂਦੀ ਹੈ ਤੇ ਉਹਨੇ ਵਿਚਾਰੇ ਨੇ ਕਿਹੜੀ ਕਿਹੜੀ ਗੱਲ ਦੀ ਵੋਟ ਮੰਗਣੀ ਇੰਡਸਟਰੀ ਐ ਥੋਪਾ ਜਰੀਆ ਲਾਅ ਔਰਡਰ ਉਹਨਾਂ ਤੋਂ ਕੰਟਰੋਲ ਨਹੀਂ ਪੰਜਾਬ ਕਰਜਾਈ ਹੈ ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ ਬੋਟਾ ਦੇ ਕੋਲ ਨੂੰ ਆਸ ਤੋਂ ਵੋਟ ਸਵਾਰ ਇੱਕ ਵਾਰ ਹੀ ਲੋਕਾਂ ਦਾ ਮੂਰਖ ਬਣਾਤਾ ਕਿੰਨੀ ਵਾਰੀ ਬਣਾਉ ਠੀਕ ਹੈ ਜੀ ਠੀਕ ਹੈ ਜੀ ਸੋ 21 ਕੋ ਇਹ ਆਪ ਵੀ ਯੂਜ਼ ਕੀ ਅਵਰਡ ਡੰਡਾ ਸਕਦੇ ਹੋ ਹਾਂ ਜੀ ਹਾਂ ਜੀ ਸੋ ਵਾਟ ਡੂ ਯੂ ਥਿੰਕ ਇਸ ਉਸ ਵਿੱਚ ਪਾਰਟੀ ਕਹਾਂ ਸਟੈਂਡ ਕਰੇਗੀ ਆਪ ਹਾਂ ਜੀ ਸਾਰਾ ਅਗਰ ਇਸ ਤਰ੍ਹਾਂ ਦਾ ਸਾਰਾ ਚਲੇਗਾ ਤਾਂ ਫਿਰ ਆਪ ਦੀ ਪਾਰਟੀ ਕਹਾਂ ਸੋ ਮੈਂ ਦੇਖੋ ਆਈ ਕੈਨ ਫੋਰਸੀ ਜੋ ਹਾਲਾਤ ਪੈਦਾ ਕੀਤੇ ਜਾ ਰਹੇ when people are not allowed to file nominations in a free and fair manner te free and fair manner ch vote kivein paun denge meri ta thonu saryanu ik humble appeal hai aur ik chetavani hai ki jaagde raho after all sarkara vi lok banaunde people come on to the streets phere thakka nahi kar paun ge nahi ta inanne ਚਾਹੇ ਉਹ ਕਾਂਗਰਸ ਹੈ ਚਾਹੇ ਭਾਜਪਾ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਆਜ਼ਾਦ ਹੈ ਸਾਰਿਆਂ ਤੇ ਡੰਡਾ ਵਰਤਣਾ ਕੀ ਕੱਲਾ ਝਾੜੂ ਜਿੱਤੇ ਝਾੜੂ ਟੀਲਾ ਟੀਲਾ ਨਾ ਹੋਵੇ ਹੁਣ ਇਹ ਗੱਲ ਔਰ ਕਮਿਸ਼ਨਰ ਜੋ ਪੁਲਿਸ ਦਾ ਰਬਈਆ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ ਉਹ ਕਹਿੰਦੇ ਜੀ ਇਹਨਾਂ ਨੇ ਤਾਂ ਸਿੰਮਪਥੀ ਲੈਣ ਲਈ ਗੋਲੀ ਚਲਵਾਈ ਆ ਉਨ ਉਸ ਆਈਐਸਆਈ ਨਾਲ ਸੁਖਬੀਰ ਸਿੰਘ ਬਾਦਲ ਦਾ ਕਦੋਂ ਦਾ ਲਿੰਕ ਹੈ ਭਾ ਜਦ ਤੱਕ ਭੁੱਲਰ ਸਾਹਿਬ ਦੱਸ ਦੇਣ ਜਦ ਭੁੱਲਰ ਸਾਹਿਬ ਵਰਗਾ ਅਫਸਰ ਇਹ ਜੇ ਬਿਆਨ ਦੇ ਸਕਦਾ ਤੇ ਫਿਰ ਤੁਸੀਂ ਸਮਝੋ ਇੱਧਰ ਦੇ ਅਫਸਰ ਜਾਂ ਜਿਨ੍ਹਾਂ ਨੇ ਆਪ ਦੀ ਕੁਰਸੀ ਬਚਾਉਣੀ ਹੈ ਬਿਕੋਜ਼ ਐਂਡ ਆਫ ਦਾ ਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਪੁੱਛ ਕੇ ਨਹੀਂ ਆਉਣੀ ਪੁੱਛ ਕੇ ਚੋਣੀ ਆ ਕਮਿਸ਼ਨਰ ਆਫ ਪੁਲਿਸ ਨੂੰ ਕਿ ਤੈਨੂੰ ਲਾਇਆ ਸੀ ਇਲੈਕਸ਼ਨ ਜਿਤਾਉਣ ਨਹੀਂ ਬਹੁਤ ਟ ਹੈਲਪ ਯੂ ਡੂਇੰਗ ਸੋ ਪੁਲਿਸ ਇਜ਼ ਆਲਸੋ ਅੰਡਰ ਪ੍ਰੈਸ਼ਰ ਬਿਕੋਜ਼ ਅਸੀਂ ਇਹ ਗੱਲ ਭੁੱਲਰ ਸਾਹਿਬ ਦੀ ਟਰਾਂਸਫਰ ਤੋਂ ਸਮਝ ਗਏ ਸੀ ਵਨ ਭੁੱਲਰ ਸਾਹਿਬ ਦਾ ਟਰਾਂਸਫਰ ਕਿ ਸ਼ਹਿਰ ਚ ਹਰ ਕਿਉਂ ਗਈ ਆਪ ਹੀ ਗੋਟ ਟਰਾਂਸਫਰਡ ਆਫਟਰ ਥੈਟ ਮਾਫੀ ਮੰਗ ਕੇ ਆਇਆ ਕਿ ਐਦ ਕੀ ਜਿਤਾ ਦੂੰ ਕਾਰਪੋਰੇਸ਼ਨ ਮੇ ਨੇ ਉਹੀ ਹਾਲ ਮੈਂ ਸਮਝਦਾ ਲੁਧਿਆਣੇ ਹੋਣਾ ਉਹ ਜਲੰਧਰ ਹੋਣਾ ਸਰੀ ਕਿਸਾਨਾਂ ਦੀ ਹਾਲਤ ਜਿਹੜੀ ਕਾਫੀ ਖਰਾਬ ਢੱਲੇਵਾਲ ਦੀ ਹੈ ਤੋਂ ਮੈਡੀਕਲ ਗੋਲਡਨ ਵੀ ਜਾਰੀ ਕਿ ਜੀ ਸਾਹਿਬ ਕੁਝ ਵੀ ਹੋ ਸਕਦਾ ਹੈ ਕਿ ਕਿ ਨਾ ਦੇਖ ਅੱਜ ਵੀ ਇਹ ਸਿਰ ਜਿਆਦਾ ਵਿਗੜ ਗਈ ਕੋ ਮੈਨਾਂ ਆਈ ਡੋਨਟ ਵਾਂਟ ਟੂ ਸਾਊਂਡ ਪੈਸੀਮਿਸਟ ਮੈਂ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਨਾ ਮਗਰ ਬਹੁਤ ਚਿੰਤਾਤਾ ਜੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ 70 ਸਾਲ ਦੀ ਉਮਰ ਉਮਰ ਹੈ ਜੀ ਉਹਨਾਂ ਦੀ ਕੈਂਸਰ ਤੋਂ ਪੀੜਤ ਨੇ 24 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ ਤੁਸੀਂ ਆਪ ਅੰਦਾਜ਼ਾ ਲਾ ਲੋ ਤੁਸੀਂ ਸਿਹਤਮੰਦ ਹੋ ਆਪਾਂ ਤਾਂ ਅੰਦਰੋਂ ਸਲੋਕ ਤੇ ਜੇ 24 ਦਿਨ ਆਪਣੇ ਤੇ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ ਸੋ ਸਰਕਾਰਾਂ ਨੀਤ ਕੇਂਦਰ ਦੀ ਸਰਕਾਰ ਜੇ ਢੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ ਔਰ ਇਹ ਇੱਕ ਵਾਰ ਹੀ ਨਹੀਂ अनेका ਵਾਰੀ ਜੇ ਦਿੱਲੀ ਕਾਰਵਾਈ ਹੁੰਦੀ ਹੈ ਸ਼ਰਾਬ ਘਟਾਲੇ ਤੇ ਬਗਰ ਭਗਵੰਤ ਮਾਨ ਤੇ ਨਹੀਂ ਹੁੰਦੀ ਔਰ ਇੱਕ ਇਨਸੀਡੈਂਟ ਨਹੀਂ अनेका ਇਨਸੀਡੈਂਟ ਐਤੋਂ ਕਲੀਅਰ ਆਉਂਦੇ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ ਕੋਈ ਨਾ ਕੋਈ ਅੱਖ ਮਟਕਾ ਭਗਵੰਤ ਮਾਨ ਨਾਲ ਚੱਲਦਾ ਇਸ ਲਈ ਇਹ ਥੋੜਾ ਰਲ ਕੇ ਖੇਡਦੇ ਇਹ ਇੱਕ ਨੇ ਇਸ ਦੇ ਲਈ ਢੱਲੇਵਾਲ ਸਾਹਿਬ ਨੂੰ ਕੁਝ ਹੋਇਆ ਉਦੇਲ ਜਿੰਮੇਵਾਰ ਸਿੱਧੇ ਤੇ ਛਿੱਧੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਗੀ ਔਰ ਕਿਸਾਨਾਂ ਆ ਦੀਆਂ ਹੱਕੀ ਮੰਗਾ ਮੰਗੀਆਂ ਜਾਣੀ ਚਾਹੀਦੀ ਥੈਂਕ ਯੂ